ਅਸੀਂ ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਸਿੰਘ ਖਾਲਸਾ ਅੰਮ੍ਰਿਤਪਾਲ ਸਿੰਘ ਜੀ ਨੂੰ ਫੋਲੋ ਕਰਦੇ ਆ। ਬਹੁਤ ਮਤਲਬ ਸਾਨੂੰ ਸਿੱਖੀ ਦੇ ਰੇਟ ਬਹੁਤ ਸੇਧ ਦੇ ਰਿਹਾ ਤੇ ਆਪਣੀ ਪੰਜਾਬੀ ਦੀ ਜਵਾਨੀ ਨੂੰ ਨਸ਼ੇ ਤੋਂ ਦੂਰ ਕਰਨ ਲਈ ਕਿੱਡੇ ਕਿੱਡੇ ਉਪਰਾਲੇ ਕੀਤੇ ਉਹਨਾਂ ਨੇ। ਪਰ ਫਿਰ ਵੀ ਦੇਖੋ ਤੇ ਸ- ਸਰਕਾਰਾਂ ਬਦਲੇ, ਸਰਕਾਰਾਂ ਨੇ ਉਲਟੇ ਉਹਨਾਂ ਨੂੰ ਬਦਲੇ 'ਚ ਕੀ ਦਿੱਤਾ ਦੇਖੋ, ਐਨ ਐਸ ਏ ਲਾ ਕੇ ਅਹ, ਡਿਬਲੂਗੜ੍ਹ ਭੇਜਤੇ। ਤੇ ਇਹੀ ਚੀਜ਼ ਨੂੰ ਡਰਾ ਕੇ ਹੁਣ ਜਿਹੜਾ ਹੋਰ ਉੱਠ ਕੇ ਅੰਮ੍ਰਿਤਪਾਲ ਸਿੰਘ ਵਾਂਗੂ ਬੋਲਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਵੀ ਇਦਾਂ ਦਬਾ ਲੈਂਦੇ ਆ। ਤੇ ਜਿਤਾਉਣਾ ਤਾਂ ਹੁਣ ਸੌ ਪਰਸੈਂਟ ਆਪਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਖਡੂਰ ਸਾਹਿਬ ਤੋਂ ਤਾਂ ਅੰਮ੍ਰਿਤਪਾਲ ਖਾਲਸਾ ਜੀ ਦਾ ਕੋਈ ਫੋਲੋ ਹੀ ਕੋਈ ਮਤਲਬ ਕੋਈ ਨੇੜੇ ਨੇੜੇ ਤੇੜੇ ਵੀ ਨਹੀਂ ਹੋਊਗਾ।
ਇਹ ਪੰਜਾਬ ਦੇ ਵਿੱਚ ਬੜੀ ਗੱਲਾਂ ਚੱਲਦੀਆਂ, ਉੜਤਾ ਪੰਜਾਬ, ਨਸ਼ਾ ਬਹੁਤ ਹੈ, ਤੇ ਤੁਸੀਂ ਅੰਮ੍ਰਿਤਪਾਲ ਇਸ ਵਿੱਚ ਕੀ ਕਰਦੇ ਪਏ ਨੇ, ਉਹਨਾਂ ਨੇ ਕੀ ਯੋਗਦਾਨ ਦਿੱਤਾ ਹੈ ਨਸ਼ੇ ਨੂੰ ਦੂਰ ਕਰਨ ਵਾਸਤੇ?
ਅੰਮ੍ਰਿਤਪਾਲ ਨੇ ਦੇਖੋ ਜੀ ਨਾ, ਤੁਸੀਂ ਮੇਨ ਨਸ਼ੇ ਆ ਛੋਟੇ ਲੈਵਲ ਤੋਂ ਸ਼ੁਰੂ ਹੁੰਦੇ ਆ। ਪਹਿਲਾਂ ਬੱਚਾ ਚੈਨੀ ਖੈਨੀ ਆ, ਜਰਦਾ, ਕੂਲ ਲਿਪ, ਸਿਗਰਟ ਵਗੈਰਾ ਹਨਾ। ਤੇ ਉਹਦੇ ਹੁੰਦੇ ਨਾ ਜਦੋਂ ਅੰਮ੍ਰਿਤਪਾਲ ਸਿੰਘ ਸੀ, ਪਿੰਡਾਂ ਦੇ ਵਿੱਚ ਆ ਚੈਨੀ ਖੈਨੀ ਵਗੈਰਾ ਆਹ ਚੀਜ਼ਾਂ ਬਿਲਕੁਲ ਬੰਦ ਹੋ ਗਈਆਂ ਸੀਗੀਆਂ। ਮੈਂ ਕਿਹਾ ਜਦੋਂ ਆਹ ਚੀਜ਼ਾਂ ਬੰਦ ਕਰਤੀਆਂ ਸੀ, ਹੌਲੀ ਹੌਲੀ ਸਟੈਪ ਬਾਏ ਸਟੈਪ ਹੀ ਅੱਗੇ ਵੱਡੇ ਵੱਡੇ ਵਧੇ ਨੇ, ਕਿਉਂਕਿ ਇਹ ਜਿਹੜਾ ਇਹ ਮਾਫੀਆ ਚਲਾ ਰਿਹਾ ਜਿਹੜੇ ਨੂੰ, ਇਹ ਬਹੁਤ ਵੱਡਾ ਮਾਫੀਆ, ਛੇਤੀ ਛੇਤੀ ਹੱਥ ਕਿਸੇ ਪੈਣ ਨਹੀਂ ਦਿੰਦੇ ਹੈਗੇ। ਤੇ ਫਿਰ ਹੌਲੀ ਹੌਲੀ ਦੇਖੋ ਜੋ ਜਦ ਨੂੰ ਹੱਥ ਪੈਣ ਲੱਗਿਆ, ਉਹ ਫਿਰ ਚੱਕ ਕੇ ਉਧਰ ਮਾਰਿਆ, ਜਾਣ ਕੇ ਏਦਾਂ ਕੰਨ ਬਣਾ ਕੇ ਜੇਲ੍ਹ ਕਰਤੀ।
ਜੇ ਅਗਰ ਸਪੋਜ਼ ਕਰੋ ਜਿੱਤੇ ਜਾਂਦੇ ਨੇ ਤੇ ਇੱਕ ਤਰ੍ਹਾਂ ਦਾ ਇਤਿਹਾਸਿਕ ਹੀ ਕੰਮ ਹੋ ਸਕਦਾ, ਕਿਉਂਕਿ ਜੇਲ੍ਹ ਦੇ ਵਿੱਚ ਜਿਹੜਾ ਬੰਦਾ ਜਿੱਤ ਗਿਆ ਤੇ ਇਹਦਾ ਮਤਲਬ ਹੈ ਉਹਨੇ ਕੋਈ ਚੰਗੇ ਵਧੀਆ ਕੰਮ ਕੀਤੇ ਤਾਂ ਹੀ ਉਹਨੇ ਜਿਤਾਇਆ, ਉਹ ਜਿੱਤ ਗਿਆ ਤਾਂ।
ਹਾਂਜੀ, ਹਾਂਜੀ। ਹਾਂਜੀ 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 ਜੇ ਚੰਗੇ ਕੰਮ ਕੀਤੇ ਆ ਤਾਂ ਹੀ ਦੁਨੀਆ ਦੇਖੋ ਜੀ ਬਾਹਰੋਂ ਆ ਕੇ ਖਡੂਰ ਸਾਹਿਬ ਉਹਦੇ ਮੰਮਾ ਪਾਪਾ, ਉਹਦੇ ਮੰਮਾ ਨਾਲ, ਉਹਦੇ ਬ੍ਰਦਰ ਨਾਲ ਕੰਪੇਨਿੰਗ ਕਰ ਰਿਹਾ। ਤੇ ਕਿੱਥੋਂ ਕਿੱਥੋਂ ਮੈਂ ਨਾ ਪੰਜਾਬ ਦਾ ਕੋਈ ਕੋਨਾ ਰਿਹਾ ਹੀ ਹੋਣਾ ਜਿੱਥੋਂ ਬੰਦੇ ਨਹੀਂ ਗਏ ਹੈਗੇ ਉੱਥੇ ਕੰਪੇਨਿੰਗ ਕਰਨ।
ਹਾਂ ਹਾਂ।
ਅਸੀਂ ਵੀ ਇੱਥੋਂ ਬਹੁਤ ਸਪੋਰਟ ਕੀਤੀ ਆ, ਮਤਲਬ ਜੋ ਜਿੰਨਾ ਤੋਂ ਹੋ ਸਕਦੇ ਸ਼ੇਅਰ ਕਰਦੇ ਸੀ। ਜੋ ਸਾਡੇ ਉੱਥੇ ਰਿਸ਼ਤੇਦਾਰ, ਰਿਲੇਟਿਵਸ ਵਗੈਰਾ, ਫਰੈਂਡਸ ਰਹਿੰਦੇ ਸੀਗੇ, ਉਹਨਾਂ ਨੂੰ ਬਹੁਤ ਮੋਟੀਵੇਟ ਕੀਤਾ, ਦੱਸਿਆ ਉਹਨਾਂ ਨੂੰ। ਤੇ ਉਹ ਆਪ ਵੀ ਅੱਜ ਕੱਲ੍ਹ ਸਭ ਜਨਤਾ ਸਿਆਣੀ ਹੈ, ਆਪਣਾ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸਭ ਚੀਜ਼ਾਂ ਲੋਕੀ ਫੋਲੋ ਕਰਦੇ ਆ। ਇਸ ਕਰਕੇ ਛੇਤੀ ਛੇਤੀ ਨਹੀਂ ਕੋਈ ਅੱਜ ਕੱਲ੍ਹ ਸਮਝ, ਸਭ ਨੂੰ ਸਮਝ ਆਉਂਦੀ ਆ। ਉਹ ਚਲ ਅੱਖਾਂ ਮੀਚ ਲੈਣਾ ਉਹਦਾ ਵੱਖਰੀ ਗੱਲ ਆ ਫਿਰ।
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਬਸ ਜੀ, ਅੰਮ੍ਰਿਤਪਾਲ ਜਿੱਤਣ ਬਸ, ਹੋਰ ਕੁਛ ਨਹੀਂ ਆਪਾਂ ਨੂੰ, ਬਾਹਰ ਆਉਣ ਬਸ ਬਹੁਤ ਆ।
ਤੇ ਉਹ ਬਾਹਰ ਆਉਣ ਤੇ ਆਪਣੇ ਪੰਜਾਬ ਲਈ ਕੁਝ ਕਰਨ।
ਪੰਜਾਬ ਨੂੰ ਬਚਣ ਜੇ ਆ ਕੇ ਜਿੱਤ ਗਏ ਜੀ, ਪੰਜਾਬ ਬਚ ਜਾਊਗਾ, ਇਹ ਨਾ ਬਣੇ ਫੇਰ ਸ਼ਾਇਦ ਪੰਜਾਬ ਆਉਣ ਵਾਲੇ ਟਾਈਮ 'ਚ ਜਾਈ ਸਕੇ ਜੀ।
ਉਹ ਵੀਰ ਜੀ ਤਿੰਨ ਲੱਖ ਵੋਟ ਤੇ ਜਿੱਤਣਾ ਉਹਨਾਂ ਨੇ।
ਜਿੱਤਣਗੇ, ਜਿੱਤਣਗੇ,
ਤੁਸੀਂ ਕਹਿੰਦੇ ਹੋ ਜਿੱਤਣਾ ਤੇ ਬਹੁਤ ਜ਼ਿਆਦਾ ਵੋਟ ਜਿੱਤਣਾ, ਇਤਿਹਾਸ ਬਣਨਾ ਇਹ। ਠੀਕ ਹੈ ਜੀ, ਠੀਕ ਹੈ ਜੀ।
ਖਡੂਰ ਸਾਹਿਬ ਤੋਂ ਤਾਂ ਭਾਰੀ ਸਾਹਿਬ ਵੋਟਾਂ ਜਿੱਤਣਗੇ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੇਖ ਸਕਦੇ ਹੋ ਬੱਚੇ ਸੀਗੇ, ਇਹਨਾਂ ਨੇ ਬੜਾ ਉਤਸ਼ਾਹ ਦੇ ਨਾਲ ਅੰਮ੍ਰਿਤਪਾਲ ਜੀ ਨੂੰ ਜੋ ਹੈ ਸਮਰਥਨ ਦਿੱਤਾ ਹੈ। ਬਾਕੀ ਤੁਸੀਂ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੱਚੇ ਦੇਖੋ ਕਿੰਨੀ ਗਰਮੀ ਦੇ ਵਿੱਚ ਜੋ ਹੈ ਕੰਮ ਕਰ ਰਹੇ ਨੇ, ਚੱਪਲਾਂ ਪਾ ਕੇ, ਕੋਈ ਨੰਗੇ ਪੈਰ ਕੰਮ ਕਰ ਰਿਹਾ। ਇਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਭਾਈ ਹੈਗੇ ਨੇ, ਉਹਨਾਂ ਨੇ ਵਧੀਆ ਕੰਮ ਕੀਤੇ ਨੇ, ਨਸ਼ੇ ਤੋਂ ਦੂਰ ਕੀਤਾ ਲੋਕਾਂ ਨੂੰ ਜੋ ਹੈ ਪੰਜਾਬ ਦਾ। ਜੇ ਉਹ ਜਿੱਤ ਜਾਂਦੇ ਨੇ ਤੇ ਇੱਕ ਕ੍ਰਾਂਤੀ ਆਏਗੀ ਪੰਜਾਬ ਦੇ ਵਿੱਚ। ਬਾਕੀ ਦੇਖਣਾ ਹੋਏਗਾ ਕਿ ਕੌਣ ਜਿੱਤਦਾ ਹੈਗਾ, ਸਰਕਾਰ ਕਿਹੜੀ ਆਂਦੀ ਹੈ ਦੇਸ਼ ਦੇ ਵਿੱਚ। ਜਿਵੇਂ ਕਿ ਤੁਹਾਡੀ ਗੱਲ ਕਰਾਈ ਆ, ਇਹਨਾਂ ਨੇ ਛਬੀਲ ਲਗਾਈ ਸੀਗੀ ਤੇ ਅੰਮ੍ਰਿਤਪਾਲ ਭਾਈ ਦੇ ਹੱਕ ਦੇ ਵਿੱਚ ਇਹਨਾਂ ਨੇ ਨਾਰਾ ਦਿੱਤਾ ਕਿ ਉਹ ਜਿੱਤਣਗੇ, ਕਿਉਂਕਿ ਉਹ ਹੈ ਜੇਲ੍ਹ ਦੇ ਵਿੱਚ ਹੈਗੇ ਆ। ਬਾਕੀ ਦੇਖਣਾ ਹੋਏਗਾ ਕਿ ਕੌਣ ਜਿੱਤਦਾ ਹੈ। ਹਰ ਬੰਦਾ ਆਪਣੀ ਚੋਇਸ ਦੱਸਦਾ ਪਿਆ ਕਿ ਇਹ ਪਾਰਟੀ ਆਉਣੀ ਚਾਹੀਦੀ ਹੈ। ਕੱਲ੍ਹ ਪਤਾ ਲੱਗੂਗਾ।
ਤੇ ਤੁਹਾਨੂੰ ਦੱਸ ਦਈਏ, ਅਸੀਂ ਆਏ ਸੀ ਫੁੱਲਾਂਵਾਲ ਚੌਂਕ ਦੇ ਵਿੱਚ ਤੇ ਛਬੀਲ ਲੱਗੀ ਸੀਗੀ ਤੇ ਇਹਨਾਂ ਨੇ ਅੰਮ੍ਰਿਤਪਾਲ ਦੇ ਹੱਕ 'ਚ ਗੱਲ ਕੀਤੀ ਹੈਗੀ ਹੈ ਜੀ।